ਤੇ ਅਸੀਂ ਨਾ ਸਪੈਸ਼ਲ ਨਾਕਾਬੰਦੀ ਮਾਨਯੋਗ ਐਸਐਸਪੀ ਸਾਹਿਬ ਬਟਾਲਾ ਦੇ ਹੁਕਮ ਤੇ ਅਨੁਸਾਰ ਡਿਪਟੀ ਸਾਹਿਬ ਦੀ ਯੋਗ ਅਗਵਾਈ ਹੇਠਾਂ ਤੇ ਆਪਣੇ ਇੰਸਪੈਕਟਰ ਸਾਹਿਬ ਦੇ ਰਹਿਨੁਮਾਈ ਹੇਠਾਂ ਜਿਹੜੀ ਅਸੀਂ ਨਾਕਾਬੰਦੀ ਕੀਤੀ ਸੀ। ਉੱਥੋਂ ਇੱਕ ਇੰਸਪੈਕਟਰ ਸਾਹਿਬ ਦਾ ਫੋਨ ਹੋਇਆ ਸੀ ਜਿਹੜੇ ਜੀ ਐਕਸਾਈਜ਼ ਇੰਸਪੈਕਟਰ ਸਾਹਿਬ ਨੇ ਫਲਾਣੀ ਜਗ੍ਹਾ ਤੇ ਲਾਲੇ ਲੰਗਰ ਲਾਗੇ ਅਮ, ਕੋਈ ਤਰਲ ਪਦਾਰਥ ਜਿਹੜਾ ਨਾ, ਹਾਂ, ਡੋਗਰ ਦੇ ਨਜ਼ਦੀਕ ਜਿਹੜਾ ਕੋਈ ਚੀਜ਼ ਬਰਾਮਦ ਕੀਤੀ ਹੈ, ਉੱਥੇ ਪਹੁੰਚੋ।
ਡੋਗਰ ਦੇ ਨਹੀਂ, ਡੋਗਰ ਦੇ ਨਹੀਂ ਜੀ।
ਉੱਥੇ ਪਹੁੰਚੇ ਜਿੱਥੇ ਇੰਸਪੈਕਟਰ ਸਾਹਿਬ ਨੇ ਇੱਕ ਡਰੰਮ ਤੇ ਦੋ ਕੈਨ ਸਾਡੇ ਹਵਾਲੇ ਕੀਤੇ। ਜਿਹੜਾ ਉਹਨਾਂ ਨੂੰ ਪੁੱਛਿਆ ਸੀ ਤੇ ਕੀ ਚੀਜ਼ ਆ, ਤਾਂ ਉਹਨਾਂ ਦੱਸਿਆ ਸੀ ਇਹ ਅਹ, ਕੋਲ ਜੈਸੀ ਕੋਈ ਤੱਤ ਜਿਹੜੇ ਆ ਉਹ ਜਾਪਦੇ ਹਨ, ਉਹਦੇ ਅਨੁਸਾਰ ਅਸੀਂ ਕਾਰਵਾਈ ਕਰ ਰਹੇ ਹਾਂ।
ਲਿਕੁਇਡ ਹੈ ਕੋਈ ਜੀ, ਲਿਕੁਇਡ ਵਾਈਟ ਕਲਰ ਦਾ ਹੈ ਮਤਲਬ।
ਜਾਂ ਲਾਹਣ ਹੈ, ਕੀ ਹੈ ਜੀ?
ਇਹਦੇ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਇਹਦੀ ਲੈਬ ਟੈਸਟ ਰਿਪੋਰਟ ਆਏਗੀ, ਉਸ ਤੋਂ ਬਾਅਦ ਇਹ ਡਿਸਾਈਡ ਹੋ ਪਾਵਾਂਗੇ ਜੀ।
ਤੇ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਆਪਣਾ ਐਸਐਚਓ ਉਹਨਾਂ ਨੇ ਇਨਫੋਰਮ ਕਰਤਾ ਸੀਗਾ, ਮੌਕੇ ਤੇ ਆ ਕੇ ਉਹਨਾਂ ਨੇ ਜਿਹੜੀ ਸਾਰੀ ਕਾਰਵਾਈ ਕੀਤੀ ਹੈ ਤੇ ਪਰਚਾ ਹੁਣ ਅਨਰਜਿਸਟਰ ਤੇ ਅਗੇਂਸਟ ਕੀਤਾ ਜੀ।
ਤੇ ਅਸੀਂ ਨਾ ਸਪੈਸ਼ਲ ਨਾਕਾਬੰਦੀ ਮਾਨਯੋਗ ਐਸਐਸਪੀ ਸਾਹਿਬ ਬਟਾਲਾ ਦੇ ਹੁਕਮ ਤੇ ਅਨੁਸਾਰ ਡਿਪਟੀ ਸਾਹਿਬ ਦੀ ਯੋਗ ਅਗਵਾਈ ਹੇਠਾਂ ਤੇ ਆਪਣੇ ਇੰਸਪੈਕਟਰ ਸਾਹਿਬ ਦੇ ਰਹਿਨੁਮਾਈ ਹੇਠਾਂ ਜਿਹੜੀ ਅਸੀਂ ਨਾਕਾਬੰਦੀ ਕੀਤੀ ਸੀ। ਉੱਥੋਂ ਇੱਕ ਇੰਸਪੈਕਟਰ ਸਾਹਿਬ ਦਾ ਫੋਨ ਹੋਇਆ ਸੀ ਜਿਹੜੇ ਜੀ ਐਕਸਾਈਜ਼ ਇੰਸਪੈਕਟਰ ਸਾਹਿਬ ਨੇ ਫਲਾਣੀ ਜਗ੍ਹਾ ਤੇ ਲਾਲੇ ਲੰਗਰ ਲਾਗੇ ਅਮ, ਕੋਈ ਤਰਲ ਪਦਾਰਥ ਜਿਹੜਾ ਨਾ, ਹਾਂ, ਡੋਗਰ ਦੇ ਨਜ਼ਦੀਕ ਜਿਹੜਾ ਕੋਈ ਚੀਜ਼ ਬਰਾਮਦ ਕੀਤੀ ਹੈ, ਉੱਥੇ ਪਹੁੰਚੋ।
ਡੋਗਰ ਦੇ ਨਹੀਂ, ਡੋਗਰ ਦੇ ਨਹੀਂ ਜੀ।
ਉੱਥੇ ਪਹੁੰਚੇ ਜਿੱਥੇ ਇੰਸਪੈਕਟਰ ਸਾਹਿਬ ਨੇ ਇੱਕ ਡਰੰਮ ਤੇ ਦੋ ਕੈਨ ਸਾਡੇ ਹਵਾਲੇ ਕੀਤੇ। ਜਿਹੜਾ ਉਹਨਾਂ ਨੂੰ ਪੁੱਛਿਆ ਸੀ ਤੇ ਕੀ ਚੀਜ਼ ਆ, ਤਾਂ ਉਹਨਾਂ ਦੱਸਿਆ ਸੀ ਇਹ ਅਹ, ਕੋਲ ਜੈਸੀ ਕੋਈ ਤੱਤ ਜਿਹੜੇ ਆ ਉਹ ਜਾਪਦੇ ਹਨ, ਉਹਦੇ ਅਨੁਸਾਰ ਅਸੀਂ ਕਾਰਵਾਈ ਕਰ ਰਹੇ ਹਾਂ।
ਲਿਕੁਇਡ ਹੈ ਕੋਈ ਜੀ, ਲਿਕੁਇਡ ਵਾਈਟ ਕਲਰ ਦਾ ਹੈ ਮਤਲਬ।
ਜਾਂ ਲਾਹਣ ਹੈ, ਕੀ ਹੈ ਜੀ?
ਇਹਦੇ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਇਹਦੀ ਲੈਬ ਟੈਸਟ ਰਿਪੋਰਟ ਆਏਗੀ, ਉਸ ਤੋਂ ਬਾਅਦ ਇਹ ਡਿਸਾਈਡ ਹੋ ਪਾਵਾਂਗੇ ਜੀ।
ਤੇ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਆਪਣਾ ਐਸਐਚਓ ਉਹਨਾਂ ਨੇ ਇਨਫੋਰਮ ਕਰਤਾ ਸੀਗਾ, ਮੌਕੇ ਤੇ ਆ ਕੇ ਉਹਨਾਂ ਨੇ ਜਿਹੜੀ ਸਾਰੀ ਕਾਰਵਾਈ ਕੀਤੀ ਹੈ ਤੇ ਪਰਚਾ ਹੁਣ ਅਨਰਜਿਸਟਰ ਤੇ ਅਗੇਂਸਟ ਕੀਤਾ ਜੀ।